ਪਹਿਲਾ ਬਾਰਾਂਮਾਂਹ ਧੰਨ ਗੁਰੂ ਨਾਨਕ ਦੇਵ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਤੁਖਾਰੀ ਰਾਗ ਦੇ ਵਿੱਚ। ਦੂਸਰਾ ਬਾਰਾਂਮਾਂਹ ਮਾਝ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਵੱਲੋਂ ਉਚਾਰਨ ਕੀਤਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਅੱਜ ਭਾਦੋਂ ਦੇ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕਰਦੇ ਨੇ। ਆਓ ਮਨ ਚਿੱਤ ਬਿਰਤੀਆਂ ਨੂੰ ਕਰੋ ਇਕਾਗਰ। ਆਓ ਰਸਨਾ ਦੁਆਰਾ ਉਚਾਰਨ ਕਰੋ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ। ਇਹਦੇ ਵਿੱਚ ਮਹਾਰਾਜ ਨੇ ਉਸ ਜੀਵ ਰੂਪ ਇਸਤਰੀ ਦਾ ਜ਼ਿਕਰ ਕੀਤਾ ਹੈ, ਜਿਹੜੀ ਇਸਤਰੀ ਆਪਣੇ ਪਤੀ ਨੂੰ ਛੱਡ ਕੇ, ਪਰਮਾਤਮਾ ਨੂੰ, ਤੇ ਹੋਰਾਂ ਦੇ ਨਾਲ ਨੇਹੁ ਲਾ ਲੈਂਦੀ ਹੈ। ਜੀਵ ਰੂਪ ਇਸਤਰੀ, ਜਿੰਦ ਰੂਪ ਇਸਤਰੀ। ਪਰ ਪਰਮਾਤਮਾ ਤੋਂ ਬਿਨਾਂ ਉਧਾਰ ਨਹੀਂ, ਪਰਮਾਤਮਾ ਤੋਂ ਬਿਨਾਂ ਭਲਾ ਨਹੀਂ ਹੋਵੇਗਾ ਕਦੇ। ਸਤਿਗੁਰੂ ਕਹਿੰਦੇ ਨੇ, ਇਹ ਜੀਵ ਰੂਪ ਜਿਹੜੀ ਇਸਤਰੀ ਹੈ, ਇਹ ਭਰਮ ਦੇ ਵਿੱਚ ਭੁੱਲ ਚੁੱਕੀ ਹੈ। ਤੇ ਜਦੋਂ ਜੀਵ ਰੂਪ ਇਸਤਰੀ ਭਰਮ ਦੇ ਵਿੱਚ ਭੁੱਲ ਜਾਂਦੀ ਹੈ, ਤੇ ਉਸ ਵੇਲੇ ਇਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਅਸਲ ਸੁਆਮੀ ਕਿਹੜਾ ਹੈ, ਮੇਰਾ ਅਸਲ ਮਾਲਕ ਕਿਹੜਾ ਹੈ। ਇਹਨੂੰ ਅਸਲ ਮਾਲਕ ਦੀ ਪਹਿਚਾਣ ਨਹੀਂ ਆਉਂਦੀ, ਕਿਉਂਕਿ ਇੱਕੋ ਹੀ ਪੁਰਸ਼ ਹੈ ਧਰਤੀ ਤੇ, ਬਾਕੀ ਸਭ ਇਸਤਰੀਆਂ ਨੇ। ਏਕਾ ਪੁਰਖ ਸਬਾਈ ਨਾਰ, ਇੱਕ ਅਕਾਲ ਪੁਰਖ ਵਾਹਿਗੁਰੂ ਹੀ ਪੁਰਖ ਹੈ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਲਈ ਪੁਰਖ ਸ਼ਬਦ ਵਰਤਿਆ ਹੈ। ਅਕਾਲ ਪੁਰਖ। ਦੁਨਿਆਵੀ ਪੁਰਸ਼ ਤਾਂ ਮਰ ਜਾਂਦੇ ਨੇ, ਸਮਾਂ ਪਾ ਕੇ ਤੁਰ ਜਾਂਦੇ ਨੇ, ਪਰ ਅਕਾਲ ਪੁਰਖ ਜਿਹੜਾ ਹੈ, ਅਕਾਲ, ਕਾਲ ਤੋਂ ਰਹਿਤ, ਕਲਪਨਾ ਤੋਂ ਰਹਿਤ, ਮੌਤ ਤੋਂ ਰਹਿਤ ਹੈ। ਇਹ ਮਾਲਕ ਕਦੇ ਨਹੀਂ ਜਾਏਗਾ, ਇਹ ਸਦੀਵੀ ਕਾਲ ਲਈ ਰਹੇਗਾ। ਤੇ ਜਿਹਨੇ ਇਸ ਮਾਲਕ ਅਕਾਲ ਪੁਰਖ ਨੂੰ ਆਪਣਾ ਪਤੀ ਬਣਾ ਲਿਆ, ਤੇ ਉਹ ਜੀਵ ਰੂਪ ਇਸਤਰੀਆਂ ਕਾਲ ਤੋਂ ਬਚ ਜਾਂਦੀਆਂ ਨੇ, ਮੌਤ ਤੋਂ ਬਚ ਜਾਂਦੀਆਂ ਨੇ। ਉਹਨਾਂ ਦੇ ਨੇੜੇ ਕਦੇ ਵੀ ਕਾਲ ਨਹੀਂ ਆਉਂਦਾ। ਭਗਤ ਕਬੀਰ ਸਾਹਿਬ ਜੀ ਨੂੰ ਜਦੋਂ ਪੜ੍ਹਦੇ ਹਾਂ, ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਮੇਰਾ ਵਿਆਹ ਤਾਂ ਅਕਾਲ ਪੁਰਖ ਦੇ ਨਾਲ ਹੋਇਆ ਹੈ, ਕਿਉਂਕਿ ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਪਤੀ ਬਣਾ ਲਿਆ ਹੈ। ਭਗਤ ਕਬੀਰ ਸਾਹਿਬ ਜੀ ਨੇ ਕਥਨ ਕੀਤਾ ਆਪਣੀ ਬਾਣੀ ਦੇ ਵਿੱਚ, ਕਹੋ ਕਬੀਰ ਹਮ ਵਿਆਹੇ ਚੱਲੇ ਹੈਂ ਪੁਰਖ ਏਕ ਭਗਵਾਨਾ। ਕਹਿੰਦੇ ਮੇਰਾ ਵਿਆਹ ਹੋ ਗਿਆ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਅਕਾਲ ਪੁਰਖ ਵਾਹਿਗੁਰੂ ਹੀ ਮੇਰਾ ਪਤੀ ਸੁਆਮੀ ਮਾਲਕ ਹੈ, ਉਹਦੇ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਹੈ। ਤੇ ਜਦੋਂ ਇਹ ਜੀਵ ਭਰਮ ਦੇ ਵਿੱਚ ਭੁੱਲ ਜਾਂਦਾ ਹੈ ਨਾ, ਤੇ ਕਈ ਵਾਰ ਭਰਮ ਵਿੱਚ ਭੁੱਲੇ ਹੋਏ ਬੰਦੇ ਨੂੰ ਰਾਤ ਦੇ ਹਨੇਰੇ ਦੇ ਵਿੱਚ ਪਈ ਰੱਸੀ ਵੀ ਸੱਪ ਲੱਗਦੀ ਹੈ, ਪਈ ਹੋਈ ਰੱਸੀ ਵੀ ਸੱਪ ਲੱਗਦੀ ਹੈ, ਐਂ ਲੱਗਦਾ ਜਿਵੇਂ ਸੱਪ ਪਿਆ ਹੁੰਦਾ ਹੈ ਤੇ ਬੰਦਾ ਡਰਦਾ ਨੇੜੇ ਨੇੜੇ ਨਹੀਂ ਜਾਂਦਾ, ਇੰਨਾ ਕੁ ਭਰਮ ਪੈ ਜਾਂਦਾ ਹੈ। ਤੇ ਇੱਕ ਹੈ ਭਰਮ ਦੇਹ ਦਾ, ਬੰਦਾ ਦੇਹ ਨੂੰ ਸੱਤ ਸਮਝਦਾ ਹੈ, ਪਰ ਮਹਾਰਾਜ ਕਹਿੰਦੇ ਦੇਹ ਸੱਤ ਨਹੀਂ ਅਸੱਤ ਹੈ, ਨਾਸਵਾਨ ਹੈ। ਤੇ ਜਿਹੜੀ ਜਿੰਦ ਹੈ ਇਹ ਪਰਮਾਤਮਾ ਦਾ ਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸਲ ਸਿਧਾਂਤ ਦੀ ਵਿਚਾਰ ਨਹੀਂ ਕੀਤੀ, ਆਪਣੇ ਮਨ ਦੀ ਪਛਾਣ ਨਹੀਂ ਕੀਤੀ। ਮਨ ਤਾਂ ਉਸ ਪਰਮਾਤਮਾ ਦਾ ਸਰੂਪ ਸੀ, ਪਰ ਬੰਦਾ ਸਰੀਰ ਦੇ ਨਾਲ, ਦੇਹ ਦੇ ਨਾਲ ਜੁੜਿਆ ਰਿਹਾ, ਦੇਹ ਦੀ ਸੰਭਾਲ ਕਰਦਾ ਰਿਹਾ। ਦੇਹ ਨੂੰ ਬਚਾਉਣ ਵਾਸਤੇ, ਦੇਹ ਨੂੰ ਕੋਈ ਰੋਗ ਨਾ ਲੱਗ ਜਾਵੇ, ਦੇਹ ਨਾਸ ਨਾ ਹੋ ਜਾਵੇ, ਇਸ ਚੱਕਰ ਦੇ ਵਿੱਚ ਪਿਆ ਹਰ ਵੇਲੇ ਬੰਦਾ ਇਸ ਦੇਹ ਦੀ ਸੰਭਾਲ ਕਰਦਾ ਹੈ, ਪਰ ਅੰਤਰ ਆਤਮੇ ਕਦੇ ਵੀ ਆਪਣੀ ਵਿਚਾਰ ਨਹੀਂ ਕਰਦਾ ਵੀ ਜਿਹੜਾ ਅੰਦਰ ਬੈਠਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਕਿਉਂਕਿ ਸਾਰਿਆਂ ਦੇ ਅੰਦਰ ਰਾਮ ਬੋਲਦਾ ਰਮਿਆ ਹੋਇਆ ਤੇ ਰਾਮ ਤੋਂ ਬਿਨਾ ਤਾਂ ਕੋਈ ਬੋਲ ਹੀ ਨਹੀਂ ਰਿਹਾ। ਜਿਹੜਾ ਅੰਦਰੋਂ ਬੋਲਦਾ ਹੈ ਉਹਦੀ ਆਵਾਜ਼ ਨਹੀਂ ਇਸ ਬੰਦੇ ਨੂੰ ਸੁਣਾਈ ਦਿੰਦੀ ਵੀ ਅੰਦਰੋਂ ਕੌਣ ਬੋਲ ਰਿਹਾ ਹੈ। ਸਭੈ ਘਟ ਰਾਮ ਬੋਲੇ, ਉਹ ਸਾਰਿਆਂ ਦੇ ਘਟਾਂ ਵਿੱਚ ਰਾਮ ਬੋਲਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਹਾਰਾਜ ਕਹਿੰਦੇ ਦੇਹ ਦੇ ਚੱਕਰਾਂ ਵਿੱਚ ਨਾ ਪਏ, ਆਪਣੇ ਅਸਲ ਮੂਲ, ਆਪਣੇ ਅਸਲ ਸਿਧਾਂਤ ਦੀ ਪਛਾਣ ਕਰ ਵੀ ਤੂੰ ਹੈ ਕੌਣ, ਤੂੰ ਕੀ ਲੈਣ ਆਇਆ, ਤੇਰਾ ਮਕਸਦ ਕੀ ਆ ਧਰਤੀ ਤੇ। ਪਰ ਬੰਦਾ ਇਹ ਇਸ ਚੀਜ਼ ਨੂੰ ਭੁੱਲ ਕੇ ਤੇ ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਜਾਂਦਾ ਹੈ, ਭਰਮ ਦੇ ਵਿੱਚ ਪੈ ਜਾਂਦਾ ਹੈ। ਕਿਉਂਕਿ ਕਈ ਵਾਰ ਅਸੀਂ ਕੋਈ ਕਾਰਜ ਵੀ ਕਰਨਾ ਹੋਵੇ ਨਾ, ਤਾਂ ਵੀ ਸਾਡੇ ਅੰਦਰ ਭਰਮ ਬੜਾ ਵੱਡਾ ਵੜ ਜਾਂਦਾ ਹੈ। ਪਹਿਲਾਂ ਜੰਤਰੀ ਵੇਖੀਏ, ਜੰਤਰੀ ਕੀ ਦੱਸਦੀ ਹੈ ਕਿ ਸਾਡੇ ਮੁੰਡੇ ਦਾ ਵਿਆਹ ਹੋਵੇਗਾ ਕਿ ਨਹੀਂ ਹੋਵੇਗਾ, ਸਾਡਾ ਕਾਰਜ ਰਾਸ ਹੋਵੇਗਾ ਕਿ ਨਹੀਂ ਹੋਵੇਗਾ। ਕਈ ਆਉਂਦੇ ਆ, ਬਾਬਾ ਜੀ ਜੰਤਰੀ ਵੇਖ ਲੈਂਦੇ ਹੋ। ਨਹੀਂ ਪਿਆਰਿਓ, ਜੰਤਰੀਆਂ ਵੇਖਣਾ ਪੰਡਤਾਂ ਦਾ ਕੰਮ ਹੈ, ਗੁਰੂ ਕੇ ਗ੍ਰੰਥੀਆਂ ਦਾ ਕੰਮ ਨਹੀਂ ਹੋਇਆ ਕਰਦਾ।
ਜੰਤਰੀਆਂ ਪੰਡਤ ਵੇਖਦੇ ਆ ਮੰਦਰਾਂ ਵਿੱਚ ਬੈਠੇ ਹੋਏ, ਪਰ ਗੁਰਦੁਆਰੇ ਸਾਹਿਬ ਦੇ ਵਿੱਚ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਅਰਦਾਸ ਹੁੰਦੀ ਹੈ। ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈਂ। ਤੇ ਜਿਹੜੀ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਹੋ ਜਾਵੇ, ਉਹ ਕਦੇ ਬਿਰਥੀ ਨਹੀਂ ਜਾਇਆ ਕਰਦੀ। ਜੇ ਸਿੱਖਾ ਤੇਰੇ ਮਨ ਅੰਦਰ ਕੋਈ ਸੰਕਲਪ ਹੈ ਕਿ ਮੇਰੇ ਕਾਰਜ ਰਾਸ ਹੋ ਜਾਣ, ਮੇਰੇ ਬੱਚੇ ਦਾ ਵਿਆਹ ਹੋ ਜਾਵੇ, ਉਹਨੂੰ ਕੋਈ ਸਰਕਾਰੀ ਨੌਕਰੀ ਮਿਲ ਜਾਏ, ਕੋਈ ਜੌਬ ਮਿਲ ਜਾਏ, ਪਰ ਬਸ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ੍ਹ ਕੇ ਅਰਦਾਸ ਕਰੀਂ, ਹੋਰ ਚੱਕਰਾਂ 'ਚ ਨਾ ਪਈਂ, ਭਰਮ ਵਿੱਚ ਨਾ ਪਈਂ, ਗੁਰੂ ਗ੍ਰੰਥ ਸਾਹਿਬ ਆਪੇ ਹੀ ਤੇਰੇ ਕਾਰਜ ਰਾਸ ਕਰ ਦੇਣਗੇ। ਮਹਾਰਾਜ ਆਪੇ ਹੀ ਕਾਰਜ ਰਾਸ ਕਰ ਦੇਣਗੇ, ਚੱਕਰਾਂ ਵਿੱਚ ਪੈਣ ਦੀ ਲੋੜ ਨਹੀਂ। ਪਰ ਜਦੋਂ ਜੀਵ ਚੱਕਰਾਂ ਵਿੱਚ ਪੈ ਜਾਂਦਾ ਹੈ, ਭਰਮ ਵਿੱਚ ਪੈ ਜਾਂਦਾ ਹੈ, ਭਰਮ ਵਿੱਚ ਭੁੱਲ ਜਾਂਦਾ ਹੈ, ਫਿਰ ਮਹਾਰਾਜ ਕਹਿੰਦੇ ਕੀ ਹੁੰਦਾ ਹੈ? ਭਾਦੋਇ ਭਰਮ ਭੁਲਾਣੀਆਂ, ਫਿਰ ਦੂਜੈ ਲੱਗਾ ਹੇਤ। ਇਹਦਾ ਦੂਜੇ ਪਾਸੇ ਹੇਤ ਲੱਗ ਜਾਂਦਾ, ਭਾਵ ਕਿ ਜੇ ਤਾਂ ਗੁਰੂ ਘਰੋਂ ਕਾਰਜ ਰਾਸ ਨਾ ਹੋਇਆ, ਸੇਵਾ ਵੀ ਕੀਤੀ, ਝਾੜੂ ਵੀ ਮਾਰਿਆ, ਪਰ ਕੋਈ ਗੱਲ ਨਹੀਂ ਬਣੀ, ਫਿਰ ਗੁਰੂ ਦਾ ਦਰ ਛੱਡ ਕੇ ਹੋਰ ਪਾਸੇ ਜਾ ਕੇ ਟੱਕਰਾਂ ਮਾਰਦਾ ਹੈ ਕਿ ਸ਼ਾਇਦ ਉਧਰੋਂ ਹੀ ਮੇਰਾ ਕੋਈ ਕਾਰਜ ਰਾਸ ਹੋ ਜਾਵੇ, ਉਧਰੋਂ ਹੀ ਕੁਝ ਮਿਲ ਜਾਏ। ਇਸ ਤਰੀਕੇ ਦੇ ਨਾਲ ਇਹ ਹਾਲਾਤ ਹੋ ਜਾਂਦੇ ਨੇ, ਵਿਸ਼ਵਾਸ ਨਹੀਂ ਆਇਆ ਗੁਰੂ ਤੇ। ਜਿੱਦਣ ਗੁਰੂ ਤੇ ਵਿਸ਼ਵਾਸ ਬਣ ਗਿਆ ਨਾ, ਉਦਣ ਮਹਾਰਾਜ ਬਿਨਾਂ ਪੁਕਾਰਿਆਂ ਹੀ ਸਾਨੂੰ ਕਿਰਪਾ ਕਰਕੇ ਸਾਡੇ ਤੇ ਮਿਹਰ ਕਰ ਦੇਣਗੇ। ਕਿਉਂਕਿ ਫਿਰ ਬਾਣੀ ਕਹਿੰਦੀ ਹੈ, ਵਿਣ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਉਹ ਬਿਨਾਂ ਬੋਲਿਆਂ ਤੋਂ ਹੀ ਸਭ ਕੁਝ ਜਾਣਦਾ, ਅਰਦਾਸ ਕਰਨ ਦੀ ਵੀ ਲੋੜ ਨਹੀਂ ਜੇ ਸੇਵਾ ਕੀਤੀ ਹੈ ਤਾਂ। ਮਹਾਰਾਜ ਕਹਿੰਦੇ ਜਦੋਂ ਬੰਦਾ ਭਰਮ ਵਿੱਚ ਪੈ ਜਾਂਦਾ ਹੈ, ਭੁੱਲ ਜਾਂਦਾ ਹੈ ਨਾ, ਇਹਦਾ ਦੂਜੇ ਪਾਸੇ ਹੇਤ ਲੱਗ ਜਾਂਦਾ ਹੈ, ਹੋਰ ਪਾਸੇ ਹੇਤ ਲੱਗ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਨਹੀਂ ਪਿਆਰਿਆ, ਹੇਤ ਲਾਉਣਾ ਤੇ ਇੱਕ ਰੱਬ ਨਾਲ ਲਾਉਣਾ, ਇੱਕ ਪਰਮਾਤਮਾ ਨਾਲ ਲਾਉਣਾ। ਜਿਨ੍ਹਾਂ ਦਾ ਇੱਕ ਪਰਮਾਤਮਾ ਪਤੀ ਨਾਲ ਹੇਤ ਲੱਗ ਜਾਂਦਾ ਹੈ, ਉਹ ਦੂਜੇ ਵੱਲ ਨਹੀਂ ਝਾਕਦੇ, ਦੂਜੇ ਪਾਸੇ ਨਹੀਂ ਜਾਂਦੇ। ਉਹ ਕਹਿੰਦੇ ਨੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਭਾਵੇਂ ਚਲਾ ਜਾਏ, ਪਰ ਮੇਰਾ ਸਿੱਖੀ ਸਿਦਕ ਕਾਇਮ ਰਹਿਣਾ ਚਾਹੀਦਾ। ਮੇਰਾ ਸਿਰ ਚਲਾ ਜਾਏ, ਪਰ ਮੇਰੀ ਸਿੱਖੀ ਨਹੀਂ ਜਾਣੀ ਚਾਹੀਦੀ। ਇੱਥੇ ਗੁਰੂ ਕੇ ਪਿਆਰਿਆਂ ਨੂੰ ਪੁੱਛਿਆ ਗਿਆ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਵਰਗਿਆਂ ਨੂੰ, ਕਿ ਛੱਡ ਦਿਓ ਸਿੱਖੀ ਨੂੰ, ਅਜੇ ਵੀ ਵੇਲਾ ਹੈ, ਬਚ ਜਾਓਗੇ, ਨਹੀਂ ਤਾਂ ਆਰੇ ਨਾਲ ਚੀਰ ਦਿੱਤੇ ਜਾਓਗੇ, ਦੇਗ ਵਿੱਚ ਉਬਾਲ ਕੇ ਮਾਰ ਦਿੱਤੇ ਜਾਓਗੇ, ਰੂੰ ਦੀ ਪੰਡ ਵਿੱਚ ਲਪੇਟ ਕੇ ਸਾੜ ਦਿੱਤੇ ਜਾਓਗੇ। ਉਹਨਾਂ ਨੇ ਕਿਹਾ ਸੀ, ਸਾਡਾ ਧਰਮ ਕਾਇਮ ਰਹਿਣਾ ਚਾਹੀਦਾ, ਸਿੱਖੀ ਕਾਇਮ ਰਹਿਣੀ ਚਾਹੀਦੀ ਹੈ। ਪਰ ਸਿਰ ਭਾਵੇਂ ਚਲਾ ਜਾਏ, ਕੋਈ ਗੱਲ ਨਹੀਂ ਹੈ। ਉਹਨਾਂ ਨੇ ਤਾਂ ਸ਼ਹੀਦ ਹੋਣ ਲੱਗਿਆਂ ਮੁਖ ਵੀ ਗੁਰੂ ਤੇਗ ਬਹਾਦਰ ਸਾਹਿਬ ਵੱਲ ਰੱਖਿਆ ਸੀ। ਜਦੋਂ ਪੁੱਛਿਆ ਸੀ, ਤੁਹਾਡੀ ਆਖਰੀ ਖਵਾਹਿਸ਼ ਕੀ ਹੈ? ਤੇ ਕਿਹਾ ਸੀ, ਸ਼ਹੀਦੀ ਵੇਲੇ ਸਾਡਾ ਮੁਖ ਸਾਡੇ ਗੁਰੂ ਵੱਲ ਹੋਣਾ ਚਾਹੀਦਾ ਹੈ, ਕਿਉਂਕਿ ਸਾਡਾ ਹੇਤ ਹੀ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨਾਲ। ਗੁਰੂ ਤੇਗ ਬਹਾਦਰ ਸਾਹਿਬ ਨਾਲ ਇੰਨਾ ਕੁ ਪਿਆਰ, ਇੰਨਾ ਕੁ ਪ੍ਰੇਮ ਕਿ ਮਰਨ ਲੱਗਿਆਂ ਵੀ, ਸ਼ਹੀਦ ਹੋਣ ਲੱਗਿਆਂ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੱਕਦੇ ਰਹੇ ਆ, ਉਹਨਾਂ ਵੱਲ ਨੂੰ ਮੁਖ ਰਿਹਾ, ਸ਼ਹੀਦੀ ਵੀ ਦਿੱਤੀ ਤੇ ਗੁਰੂ ਦੇ ਦਰਸ਼ਨ ਕਰਦਿਆਂ ਦਿੱਤੀ ਹੈ। ਇੰਨਾ ਕੁ ਹੇਤ, ਇੰਨਾ ਕੁ ਪਿਆਰ। ਜਦੋਂ ਕਬੀਰ ਸਾਹਿਬ ਦਾ ਹੇਤ ਰੱਬ ਨਾਲ ਲੱਗਾ, ਪ੍ਰੀਤ ਲੱਗੀ, ਤੇ ਲੋਕਾਂ ਨੇ ਬਥੇਰਾ ਕਿਹਾ, ਕਬੀਰ ਛੱਡ ਦੇ ਖਹਿੜਾ, ਤੂੰ ਕੀ ਲੈਣਾ ਹੈ ਰੱਬ ਨਾਲ ਪਿਆਰ ਪਾ ਕੇ, ਰੱਬ ਨਾਲ ਪ੍ਰੇਮ ਕਰਕੇ ਕੀ ਲੈਣਾ ਹੈ? ਤੇ ਉੱਥੇ ਕਹਿੰਦੇ ਨੇ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜਹਿ ਲੋਕ ਅਜਾਨ, ਤਾ ਸਿਉ ਤੂਟੀ ਕਿਉ ਬਣੇ ਜਾ ਕੈ ਜੀ ਪ੍ਰਾਨ। ਕਹਿੰਦੇ ਉਹਦੇ ਨਾਲੋਂ ਕਿਵੇਂ ਟੁੱਟ ਸਕਦਾ ਹੈ, ਕਿਉਂਕਿ ਉਹਦੇ ਕਰਕੇ ਮੇਰੇ ਪ੍ਰਾਣ ਚੱਲਦੇ ਆ। ਜੇ ਮੈਂ ਉਹਨੂੰ ਛੱਡ ਦਿੱਤਾ ਤੇ ਮੇਰੇ ਪ੍ਰਾਣ ਜਲ ਜਾਣਗੇ। ਉਹਨਾਂ ਕਰਕੇ ਮੇਰੇ ਅੰਦਰ ਜਿੰਦ ਵਸਦੀ ਹੈ, ਉਹਦੇ ਕਰਕੇ ਮੇਰੇ ਪ੍ਰਾਣ ਚੱਲਦੇ, ਰੱਬ ਕਰਕੇ। ਕਬੀਰ ਸਾਹਿਬ ਕਹਿੰਦੇ, ਮੈਂ ਬੋਲਦਾ ਤੇ ਉਹਦੇ ਕਰਕੇ, ਮੈਂ ਸੁਣਦਾ ਤੇ ਉਹਦੇ ਕਰਕੇ, ਜੇ ਅੱਖਾਂ ਨਾਲ ਦੇਖਦਾ ਤੇ ਰੱਬ ਕਰਕੇ, ਜੇ ਤੁਰਦਾ ਤੇ ਰੱਬ ਕਰਕੇ, ਰੱਬ ਕਰਕੇ ਹੀ ਮੇਰੀ ਜ਼ਿੰਦਗੀ ਹੈ, ਤੇ ਉਹਨੂੰ ਛੱਡ ਕੇ ਤੇ ਮੈਂ ਕਿਸੇ ਜੋਗਾ ਹੀ ਨਹੀਂ। ਬੜੇ ਸਿਆਣੇ ਲੋਕਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿਣ ਲੱਗੇ, ਨਹੀਂ, ਮੈਨੂੰ ਤੁਹਾਡੀ ਮੱਤ ਦੀ ਲੋੜ ਨਹੀਂ, ਮੈਂ ਰੱਬ ਨਾਲ ਜੁੜਿਆ ਰਵਾਂਗਾ, ਅੰਤਲੇ ਸਾਹਾਂ ਤੱਕ ਜੁੜਿਆ ਰਵਾਂਗਾ। ਇਹਦੇ ਨਾਲ ਮੇਰਾ ਨਿਉ ਲੱਗਾ ਰਹੇਗਾ, ਪ੍ਰੀਤ ਬਣੀ ਰਹੇਗੀ, ਮੈਂ ਇਹਦੇ ਨਾਲੋਂ ਟੁੱਟਣਾ ਨਹੀਂ ਚਾਹੁੰਦਾ। ਭਗਤ ਰਵਿਦਾਸ ਸਾਹਿਬ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਤੇ ਸਗੋਂ ਬੇਨਤੀ ਕੀਤੀ ਸੀ, ਹੇ ਪ੍ਰਮਾਤਮਾ, ਤੇਰੇ ਨਾਲ ਜੁੜਿਆ ਰਹਾਂ, ਇਹੋ ਜਿਹਾ ਵੇਲਾ ਮੇਰੀ ਜ਼ਿੰਦਗੀ ਵਿੱਚ ਕਦੇ ਨਾ ਆਵੇ ਵੀ ਮੈਂ ਤੇਰੇ ਨਾਲੋਂ ਟੁੱਟ ਜਾਵਾਂ। ਕਹਿੰਦੇ, ਤੂੰ ਨਾ ਮੈਨੂੰ ਤੋੜੀਂ ਤੇ ਮੈਂ ਵੀ ਤੇਰੇ ਨਾਲੋਂ ਟੁੱਟਦਾ ਨਹੀਂ। ਮੈਂ ਤੇਰੇ ਨਾਲ ਸੱਚੀ ਪ੍ਰੀਤ ਲਾਈ ਆ, ਝੂਠੀ ਪ੍ਰੀਤ ਨਹੀਂ। ਲੋਕਾਂ ਦੀ ਤੇ ਝੂਠੀ ਹੋ ਸਕਦੀ ਹੈ। ਭਗਤ ਰਵਿਦਾਸ ਸਾਹਿਬ ਕਹਿੰਦੇ, ਮੈਂ ਤੇਰੇ ਨਾਲ ਸੱਚਾ ਪਿਆਰ ਪਾਇਆ ਰੱਬਾ, ਸੱਚਾ, ਸੱਚ ਵਾਲੀ ਪ੍ਰੀਤੀ ਹੈ। ਸਿਰ ਚਲਾ ਜਾਏ ਪਰ ਪ੍ਰੀਤ ਕਦੇ ਨਹੀਂ ਟੁੱਟ ਸਕਦੀ। ਇਹੋ ਜਿਹੀ ਪ੍ਰੀਤ ਹੈ ਉਹਨਾਂ ਗੁਰਸਿੱਖਾਂ ਦੀ, ਇਹੋ ਜਿਹੀ ਪ੍ਰੀਤ ਹੈ ਉਹਨਾਂ ਭਗਤਾਂ ਦੀ, ਇਹੋ ਜਿਹਾ ਨਿਉ ਹੈ ਉਹਨਾਂ ਭਗਤਾਂ ਦਾ ਜਿਹੜਾ ਕਦੇ ਟੁੱਟ ਨਹੀਂ ਸਕਦਾ।
ਕਦੇ ਨਾਸ ਨਹੀਂ ਹੋ ਸਕਦਾ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਿਨ੍ਹਾਂ ਦਾ ਹੇਤ ਲੱਗ ਜਾਵੇ ਨਾ ਹੇਤ, ਉਹ ਕਦੇ ਹੇਤ ਤੋੜਦੇ ਨਹੀਂ। ਪਰ ਜਿਹੜੇ ਦੂਜੇ ਪਾਸੇ ਹੇਤ ਲਾ ਲੈਂਦੇ ਆ, ਫਿਰ ਸਾਰੀ ਜ਼ਿੰਦਗੀ ਖੁਆਰ ਰਹਿੰਦੇ ਆ, ਨਾ ਇੱਧਰ ਦੇ ਤੇ ਨਾ ਉੱਧਰ ਦੇ। ਭਟਕ ਕੇ ਕਈ ਵਾਰ ਇੱਧਰ ਹੀ ਆਉਣਾ ਪੈਂਦਾ। ਜਿਹੜੇ ਦੇਹ ਧਾਰੀਆਂ ਦੇ ਪਿੱਛੇ ਲੱਗ ਜਾਂਦੇ ਆ, ਉਹਨਾਂ ਨੂੰ ਇੱਧਰ ਹੀ ਆਉਣਾ ਪੈਂਦਾ ਜਦੋਂ ਗੱਲ ਨਹੀਂ ਬਣਦੀ, ਕਿਉਂਕਿ ਮੁਕਤੀ ਤਾਂ ਗੁਰੂ ਨੇ ਦੇਣੀ ਆ ਨਾ। ਇਸ ਵਾਸਤੇ ਮਹਾਰਾਜ ਕਹਿੰਦੇ, ਜੀਵ ਰੂਪ ਇਸਤਰੀਆਂ ਭਰਮ ਦੇ ਵਿੱਚ ਭੁੱਲ ਕੇ ਖੁਆਰ ਹੁੰਦੀਆਂ ਨੇ ਤੇ ਦੂਜੇ ਦਵੈਤ ਭਾ ਦੇ ਵਿੱਚ, ਦੁਬਿਧਾ ਦੇ ਵਿੱਚ ਪੈ ਜਾਂਦੀਆਂ ਨੇ ਤੇ ਹੋਰ ਪਾਸੇ ਉਹਨਾਂ ਦਾ ਨੇਹੁ ਲੱਗ ਜਾਂਦਾ ਹੈ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਮਹਾਰਾਜ ਕਹਿੰਦੇ, ਜੇ ਇਸਤਰੀ ਦਾ ਪਤੀ ਨੂੰ ਛੱਡ ਕੇ ਹੋਰ ਪਾਸੇ ਨੇਹੁ ਹੈ ਤੇ ਭਾਵੇਂ ਲੱਖਾਂ ਸ਼ਿੰਗਾਰ ਕਰ ਲਏ ਆਪਣੇ ਤਨ ਤੇ, ਉਹ ਕਿਸੇ ਵੀ ਕੰਮ ਦੇ ਨਹੀਂ। ਉਹ ਹਾਰ ਸ਼ਿੰਗਾਰ ਕਿਸੇ ਵੀ ਕੰਮ ਦਾ ਨਹੀਂ, ਸੁਹਾਗਣ ਨਹੀਂ ਆਖਣਾ, ਦੁਹਾਗਣ ਕਿਹਾ ਜਾਏਗਾ। ਇਸ ਵਾਸਤੇ ਸੁਹਾਗਣ ਉਹ ਹੈ ਸੋ ਜਿਹਨੇ ਆਪਣੇ ਇੱਕ ਪਤੀ ਨੂੰ ਗ੍ਰਹਿਣ ਕੀਤਾ ਹੈ, ਉਹਦੀ ਆਗਿਆ ਵਿੱਚ ਚੱਲਦੀ ਹੈ। ਇਸ ਵਾਸਤੇ ਮਹਾਰਾਜ ਕਹਿੰਦੇ, ਜੀਵ ਰੂਪ ਸੁਹਾਗਣਾਂ ਉਹ ਨੇ ਜਿਨ੍ਹਾਂ ਨੇ ਆਪਣੇ ਪਤੀ ਪਰਮਾਤਮਾ ਨੂੰ ਗ੍ਰਹਿਣ ਕੀਤਾ। ਭਾਵੇਂ ਸਾਧਨਾ ਰੂਪ ਸ਼ਿੰਗਾਰ ਕਰ ਲਏ, ਸਾਧਨਾ ਜਪ ਤਪ ਵੀ ਕਰ ਲਿਆ, ਵਰਤ ਵੀ ਰੱਖ ਲਏ, ਹੋਰ ਕਈ ਸਾਧਨਾ ਕਰ ਲਈਆਂ, ਪਰ ਜੇ ਪਰਮਾਤਮਾ ਨੂੰ ਛੱਡ ਦਿੱਤਾ ਤੇ ਇਹ ਸਾਧਨਾ ਰੂਪ ਸ਼ਿੰਗਾਰ ਵੀ ਕਿਸੇ ਕੰਮ ਦੇ ਨਹੀਂ। ਕਿਉਂਕਿ ਬਾਣੀ ਕਹਿੰਦੀ, ਆਸਾ ਦੀ ਵਾਰ ਵਿੱਚ ਮਹਾਰਾਜ ਕਹਿੰਦੇ, ਲੱਖ ਟੱਕਿਆਂ ਕੇ ਮੁੰਦੜੇ, ਲੱਖ ਟੱਕਿਆਂ ਕੇ ਹਾਰ, ਜਿਤ ਤਨ ਪਾਈਐ ਨਾਨਕਾ, ਸੇ ਤਨ ਹੋਵੈ ਛਾਰ। ਲੱਖਾਂ ਟੱਕਿਆਂ ਦੇ ਮੁੰਦੜੇ, ਹਾਰ ਸ਼ਿੰਗਾਰ ਬਣਾ ਲਏ, ਪਰ ਕਿਸੇ ਕੰਮ ਦੇ ਨਹੀਂ। ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਧਰਮ ਪਤਨੀ ਮਾਤਾ ਸੁਲੱਖਣੀ ਨੂੰ ਪੁੱਛਿਆ ਸੀ ਉਹਨਾਂ ਦੀਆਂ ਸਹੇਲੀਆਂ ਨੇ ਕਿ ਸੁਲੱਖਣੀ, ਤੂੰ ਤਨ ਤੇ ਸ਼ਿੰਗਾਰ ਨਹੀਂ ਪਾਉਂਦੀ, ਕੋਈ ਕੰਨਾਂ ਵਿੱਚ ਨਹੀਂ, ਕੋਈ ਨੱਕ ਵਿੱਚ ਨਹੀਂ, ਕੋਈ ਗਲੇ ਵਿੱਚ ਨਹੀਂ। ਉੱਥੇ ਕਿਹਾ ਸੀ, ਮੈਨੂੰ ਪਤੀ ਪਰਮਾਤਮਾ ਮਿਲ ਗਿਆ ਹੈ, ਕਿਉਂਕਿ ਮੇਰਾ ਪਤੀ ਗੁਰੂ ਨਾਨਕ ਸਾਹਿਬ ਪਰਮਾਤਮਾ ਹੈ ਤੇ ਮੈਨੂੰ ਦੁਨਿਆਵੀ ਸ਼ਿੰਗਾਰਾਂ ਦੀ ਲੋੜ ਹੀ ਨਹੀਂ, ਦੁਨਿਆਵੀ ਸ਼ਿੰਗਾਰਾਂ ਦੀ ਲੋੜ ਹੀ ਨਹੀਂ। ਇਸ ਵਾਸਤੇ ਮੇਰਾ ਪਤੀ ਪਰਮਾਤਮਾ ਹੈ, ਮੇਰਾ ਪਤੀ ਪਰਮੇਸ਼ਰ ਹੈ। ਉਹਨਾਂ ਦੀ ਆਗਿਆ ਵਿੱਚ ਰਹਿ ਕੇ ਚੱਲੇ। ਉੱਥੇ ਕਿਹਾ ਵੀ ਸੀ ਜਦੋਂ ਬੇਨਤੀ ਕੀਤੀ ਸੀ, ਮਹਾਰਾਜ ਕਹਿੰਦੇ, ਸਭ ਤੋਂ ਵੱਡਾ ਸੁਲੱਖਣੀਏ ਸ਼ਿੰਗਾਰ ਹੈ ਰੱਬ ਦਾ ਨਾਮ। ਜਿਹਦੇ ਕੋਲ ਰੱਬ ਦਾ ਨਾਮ ਹੈ, ਉਹਦੇ ਕੋਲ ਸਭ ਤੋਂ ਵੱਡਾ ਸ਼ਿੰਗਾਰ ਹੈ। ਜਦੋਂ ਪੁੱਛਿਆ ਸੀ ਨਾ ਕਿ ਸੋਹਣੇ ਤਾਂ ਉਹ ਲੱਗਦੇ ਨੇ ਜਿਨ੍ਹਾਂ ਨੇ ਸ਼ਿੰਗਾਰ ਪਾਇਆ ਹੋਵੇ, ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਨਹੀਂ ਸੁਲੱਖਣੀਏ, ਉਹ ਸੋਹਣੀਆਂ ਨਹੀਂ ਲੱਗਦੀਆਂ, ਕਿਉਂਕਿ ਉਹ ਸੁੰਦਰ ਲੱਗਦੀਆਂ ਨੇ ਕਿਹੜੀਆਂ? ਜਿਹੜੀਆਂ ਸਾਧ ਸੰਗਤ ਵਿੱਚ ਬਹਿੰਦੀਆਂ ਨੇ, ਜੀਵ ਰੂਪ ਇਸਤਰੀਆਂ ਸਾਧ ਸੰਗਤ ਵਿੱਚ। ਮਹਾਰਾਜ ਕਹਿੰਦੇ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਸੁੰਦਰ ਕੌਣ ਨੇ? ਜਿਹੜੇ ਸਾਧ ਸੰਗਤ ਵਿੱਚ ਬਹਿੰਦੇ ਨੇ, ਗੁਰੂ ਕੀ ਸੰਗਤ ਕਰਦੇ ਨੇ, ਸਭ ਤੋਂ ਸੁੰਦਰ ਜੇ। ਉਹਨਾਂ ਨੂੰ ਸਭ ਤੋਂ ਸੁੰਦਰ ਕਿਹਾ। ਮਹਾਰਾਜ ਕਹਿੰਦੇ, ਜੇ ਜੀਵ ਰੂਪ ਇਸਤਰੀ ਨੇ ਸਾਧਨਾ ਰੂਪ ਲੱਖਾਂ ਸ਼ਿੰਗਾਰ ਬਣਾ ਲਏ ਆ, ਸੋਨੇ ਦੀਆਂ ਮੁੰਦਰੀਆਂ ਪਾ ਲਈਆਂ, ਸੋਨੇ ਦੇ ਕਾਂਟੇ ਪਾ ਲਏ, ਸੋਨੇ ਦਾ ਹਾਰ ਪਾ ਲਿਆ, ਪਰ ਜੇ ਪਰਮਾਤਮਾ ਪਤੀ ਪ੍ਰਾਪਤ ਨਹੀਂ ਹੋਇਆ ਤੇ ਇਹ ਸ਼ਿੰਗਾਰ ਵੀ ਕਿਸੇ ਕੰਮ ਦੇ ਨਹੀਂ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਮਹਾਰਾਜ ਕਹਿੰਦੇ, ਅੰਤ ਵੇਲੇ ਹਾਲਾਤ ਕੀ ਹੁੰਦੇ ਆ ਕਿ ਜਦੋਂ ਜਿਸ ਵੇਲੇ ਦੇਹ ਵਿਨਸਦੀ ਆ ਨਾ, ਅੰਤਲਾ ਸਮਾਂ ਆਉਂਦਾ ਹੈ। ਅੰਤਲਾ ਸਮਾਂ ਜਦੋਂ ਸਰੀਰ ਵਿੱਚੋਂ ਜਿੰਦ ਨਿਕਲ ਜਾਂਦੀ ਹੈ ਤੇ ਜਿਹੜੇ ਆਪਣੇ ਨੇ, ਧੀਆਂ ਪੁੱਤਰ, ਮਾਂ ਬਾਪ, ਰਿਸ਼ਤੇਦਾਰ ਸੰਬੰਧੀ, ਉਹ ਕੀ ਕਹਿੰਦੇ ਆ? ਉਹ ਕਹਿੰਦੇ ਪ੍ਰੇਤ। ਕਿਉਂਕਿ ਮਰਨ ਤੋਂ ਬਾਅਦ ਬੰਦੇ ਨੂੰ ਪ੍ਰੇਤ ਕਰਕੇ ਸੰਬੋਧਨ ਕੀਤਾ ਜਾਂਦਾ, ਡਰਦਾ ਬੰਦਾ ਸਿਵਿਆਂ 'ਚ ਵੀ ਨਹੀਂ ਜਾਂਦਾ। ਭਾਵੇਂ ਉਹਦਾ ਆਪ ਦਾ ਕੋਈ ਉੱਥੇ ਸੜ ਰਿਹਾ ਹੋਵੇ, ਡਰਦਾ ਨਹੀਂ ਜਾਂਦਾ, ਕੱਲਾ ਨਹੀਂ ਜਾਂਦਾ, ਪਤਾ ਨਹੀਂ ਵਿੱਚੋਂ ਨਿਕਲ ਕੇ ਚੰਬੜ ਨਾ ਜਾਵੇ। ਇਹੋ ਜਿਹੇ ਹਾਲਾਤ ਨੇ, ਆਪਣਿਆਂ ਨੂੰ ਮਰਨ ਤੋਂ ਬਾਅਦ ਲੋਕ ਪ੍ਰੇਤ ਕਹਿਣ ਲੱਗ ਜਾਂਦੇ ਆ। ਇਹ ਹਕੀਕਤ ਜੇ। ਮਹਾਰਾਜ ਕਹਿੰਦੇ, ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਜਿਸ ਦਿਨ ਤੇਰੀ ਜਿੰਦ ਨਿਕਲ ਜਾਏਗੀ, ਤੇਰਾ ਸਰੀਰ ਵਿਨਸ ਜਾਏਗਾ, ਤੈਨੂੰ ਤੇਰੇ ਆਪਣੇ ਵੀ ਪ੍ਰੇਤ ਪ੍ਰੇਤ ਕਹਿ ਕੇ ਪੁਕਾਰਨਗੇ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਮਹਾਰਾਜ ਕਹਿੰਦੇ, ਅੰਤ ਵੇਲੇ ਜਮਦੂਤ ਆਉਣਗੇ। ਜਮਦੂਤ, ਜਮਾਂ ਦੀ ਫੌਜ ਆਏਗੀ। ਤੇ ਸਤਿਗੁਰੂ ਕਹਿੰਦੇ, ਜਦੋਂ ਲੈ ਕੇ ਜਾਣਗੇ ਨਾ, ਤੇ ਦਿਸਣੇ ਨਹੀਂ ਕਿਸੇ ਨੂੰ ਵੀ, ਜਿਹੜੇ ਤੇਰੇ ਲਾਗੇ ਬੈਠੇ ਰਿਸ਼ਤੇਦਾਰ, ਉਹਨਾਂ ਨੂੰ ਨਜ਼ਰ ਨਹੀਂ ਆਉਣੇ, ਉਹ ਤੈਨੂੰ ਨਜ਼ਰ ਆਉਣਗੇ, ਪਰ ਕਿਸੇ ਨੂੰ ਭੇਦ ਨਹੀਂ ਆਉਣਾ ਵੀ ਜਮ ਆਏ ਆ। ਕਿਸੇ ਨੂੰ ਭੇਦ ਨਹੀਂ ਆਉਣਾ ਕਿ ਤੈਨੂੰ ਜਮ ਲੈ ਕੇ ਚੱਲੇ ਆ, ਤੈਨੂੰ ਕੌਣ ਲਿਜਾ ਰਿਹਾ ਹੈ। ਬਸ ਤੈਨੂੰ ਗੁਪਤ ਲੈ ਕੇ ਤੁਰ ਜਾਣਗੇ, ਤੈਨੂੰ ਲੈ ਜਾਣਗੇ। ਪਕੜ ਚਲਾਇਨ ਦੂਤ ਜਮ, ਤੈਨੂੰ ਪਕੜ ਕੇ ਅੱਗੇ ਚਲਾਉਣਗੇ। ਨੰਗਾ ਦੋਜ਼ਖ ਚਾਲਿਆ, ਕਹਿਣ ਲੱਗੇ ਨਗਨ ਸਰੀਰ ਤੇ ਦੋਜ਼ਖ ਨੂੰ ਚੱਲਿਆ। ਗਲ ਸੰਗਲ ਘਤ ਚਲਾਏਂਦਾ, ਗਲ ਵਿੱਚ ਤੇਰੇ ਸੰਗਲ ਪਾਏ ਜਾਣਗੇ। ਗਲ ਸੰਗਲ ਸਿਰ ਮਾਰੇ ਊਭੋ, ਨਾ ਦੀਸੈ ਘਰ ਬਾਹਰੋ। ਗਲ ਵਿੱਚ ਸੰਗਲ ਪਾਏ ਜਾਣਗੇ, ਨਾ ਘਰ ਨਾ ਬਾਹਰ, ਨਾ ਧੀਆਂ ਪੁੱਤਰ, ਕੁਝ ਵੀ ਨਜ਼ਰ ਨਹੀਂ ਆਉਣਾ। ਨਾ ਠੰਡਾ ਪਾਣੀ, ਨਾ ਰਜਾਈ, ਨਾ ਤਲਾਈ, ਨਾ ਮੰਜਾ, ਕੁਝ ਵੀ ਤੈਨੂੰ ਨਹੀਂ ਮਿਲਣਾ।
ਗਲ ਵਿੱਚ ਸੰਗਲ ਪਾਏ ਜਾਣਗੇ, ਪਕੜ ਕੇ ਜਮਦੂਤਾਂ ਵੱਲੋਂ ਚਲਾਇਆ ਜਾਏਗਾ। ਇੱਕ ਵਾਰ ਨਾ ਗਿਆਨੀ ਸੰਤ ਸਿੰਘ ਮਸਕੀਨ, ਉਹਨਾਂ ਨੇ ਭਾਦੋਂ ਦੇ ਮਹੀਨੇ ਦੇ ਵਿੱਚ ਕਿਸੇ ਨਗਰ ਵਿੱਚ ਕਥਾ ਕੀਤੀ। ਇਹ ਸ਼ਬਦ ਹੁਣ ਦੇਖੋ, ਭਾਦੋਂ ਦੇ ਮਹੀਨੇ ਵਿੱਚ ਮਹਾਰਾਜ ਨੇ ਉਪਦੇਸ਼ ਦਿੱਤਾ, ਪਰ ਨਾਲ ਮੌਤ ਦਾ ਉਪਦੇਸ਼ ਵੀ ਦਿੱਤਾ ਹੈ ਕਿ ਮੌਤ ਆਉਣੀ ਹੈ। ਤੇ ਜਦੋਂ ਕਥਾ ਦੀ ਸਮਾਪਤੀ ਕੀਤੀ ਗਿਆਨੀ ਸੰਤ ਸਿੰਘ ਜੀ ਮਸਕੀਨ ਨੇ, ਤੇ ਕੁਝ ਬੀਬੀਆਂ ਦੁਆਲੇ ਹੋ ਗਈਆਂ। ਉਹ ਕਹਿੰਦੀਆਂ, ਗਿਆਨੀ ਜੀ, ਭਾਗਾਂ ਭਰੀ ਸੰਗਰਾਂਦ ਸੀ, ਤੁਸੀਂ ਮੌਤ ਦਾ ਕਿੱਸਾ ਸੁਣਾ ਕੇ ਸਤਿਆਨਾਸ਼ ਕਰ ਦਿੱਤਾ। ਗਿਆਨੀ ਜੀ ਕਹਿੰਦੇ, ਬੀਬੀਓ, ਗੁਰੂ ਗ੍ਰੰਥ ਸਾਹਿਬ ਪੜ੍ਹੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਭ ਤੋਂ ਪਹਿਲਾਂ ਮਹਾਰਾਜ ਨੇ ਆਖਿਆ, ਮੌਤ ਦਾ ਗਿਆਨ ਹੋਵੇਗਾ ਤੇ ਰੱਬ ਦਾ ਗਿਆਨ ਹੋਵੇਗਾ। ਜਿਹਨੂੰ ਮੌਤ ਦਾ ਗਿਆਨ ਹੈ, ਉਹਨੂੰ ਰੱਬ ਦਾ ਗਿਆਨ ਆ। ਪਹਿਲਾਂ ਮੌਤ ਚੇਤੇ ਆਉਣੀ ਚਾਹੀਦੀ ਬੰਦੇ ਨੂੰ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਸਭ ਤੋਂ ਪਹਿਲਾਂ ਮੌਤ ਚੇਤੇ ਹੋਵੇ। ਜੇ ਮੌਤ ਚੇਤੇ ਆ ਤੇ ਰੱਬ ਚੇਤੇ ਆ। ਜੇ ਮੌਤ ਚੇਤੇ ਆ ਤੇ ਹੱਥ ਵਿੱਚ ਮਾਲਾ ਆਏਗੀ। ਜੇ ਮੌਤ ਚੇਤੇ ਆ ਤੇ ਗੁਟਕਾ ਸਾਹਿਬ ਹੱਥ ਵਿੱਚ ਆਏਗਾ, ਕਿਤੇ ਮਰ ਨਾ ਜਾਵਾਂ। ਤੇ ਜਿੰਨਾ ਚਿਰ ਬੰਦਾ ਕਲੋਲਾਂ ਕਰਦਾ ਹੈ ਪਰਿਵਾਰ ਵਿੱਚ, ਸੁੱਖ ਮਾਣਦਾ ਹੈ, ਫਿਰ ਰੱਬ ਭੁੱਲ ਜਾਂਦਾ ਹੈ, ਮੌਤ ਵੀ ਭੁੱਲ ਜਾਂਦੀ ਹੈ। ਕਹਿੰਦੇ ਮੌਤ ਦਾ ਗਿਆਨ ਜ਼ਰੂਰੀ ਹੈ ਬੰਦੇ ਲਈ। ਇੱਥੇ ਮੌਤ ਦਾ ਗਿਆਨ ਕਰਵਾਇਆ ਮਹਾਰਾਜ ਨੇ। ਕਰੋ ਵਿਚਾਰ। ਮਹਾਰਾਜ ਕਹਿੰਦੇ ਅੰਤ ਵੇਲੇ ਜਮ ਜਿਹੜੇ ਨੇ ਪਕੜ ਕੇ ਚਲਾਉਂਦੇ ਨੇ, ਕਿਸੇ ਨਾ ਦੇਨੀ ਭੇਤ, ਕਿਸੇ ਨੂੰ ਭੇਤ ਤੱਕ ਵੀ ਨਹੀਂ ਦਿੱਤਾ ਜਾਂਦਾ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਦੇ ਨਾਲ ਬੜਾ ਨਿਉ ਸੀ, ਜਿਹੜੇ ਕਹਿੰਦੇ ਸੀ ਨਾ ਸਾਡਾ ਪਤੀ, ਸਾਡਾ ਪਿਤਾ, ਸਾਡਾ ਭਰਾ, ਸਾਡਾ ਪੁੱਤ, ਜਿਹੜੇ ਕਹਿੰਦੇ ਸਨ, ਤੇ ਖਿਨ ਮਾਤਰ ਦੇ ਵਿੱਚ ਹੀ ਛੱਡ ਕੇ ਪਾਸੇ ਹੋ ਜਾਂਦੇ ਆ। ਹੁਣ ਤੇ ਮਰ ਗਿਆ, ਹੁਣ ਸਾਡਾ ਕੀ ਲੱਗਦਾ। ਖਿਨ ਮਹਿ, ਕਹਿੰਦੇ ਖਿਨ ਮਾਤਰ ਦੇ ਵਿੱਚ ਹੀ ਛੱਡ ਖੜੋਤੇ ਖਿਣੇ ਮਾਹੇ, ਖਿਨ ਮਾਤਰ ਦੇ ਵਿੱਚ ਹੀ ਛੱਡ ਦਿੰਦੇ ਆ। ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਬੰਦਿਆ ਤੇਰਾ ਨਿਉ ਬੜਾ ਸੀ, ਪਿਆਰ ਬੜਾ ਸੀ, ਅੰਤ ਵੇਲੇ ਉਹਨਾਂ ਨੇ ਵੀ ਤੈਨੂੰ ਛੱਡ ਦੇਣਾ। ਹੱਥ ਮਰੋੜੈ ਤਨ ਕਪੇ ਸਿਆਹੁ ਹੋਆ ਸੇਤ। ਅੰਤ ਵੇਲੇ ਕੀ ਹੁੰਦਾ ਹੈ? ਬੰਦਾ ਹੱਥ ਮਰੋੜਦਾ ਹੈ ਜਦੋਂ ਮੌਤ ਆਉਂਦੀ ਹੈ। ਹੱਥ ਮਰੋੜੈ ਤਨ ਕਪੇ, ਤਨ ਕੰਬਦਾ ਹੈ, ਸਿਆਹੁ ਹੋਆ ਸੇਤ। ਤੇ ਜਿਹੜਾ ਸੇਤ ਚਿੱਟਾ ਰੰਗ ਸੀ ਨਾ, ਉਹ ਕਾਲਾ ਹੋ ਜਾਂਦਾ ਹੈ। ਅੰਤ ਵੇਲੇ ਮੌਤ ਜਦੋਂ ਆਉਂਦੀ ਹੈ, ਜਿਹੜਾ ਚਿੱਟਾ ਰੰਗ ਉਹ ਕਾਲਾ ਪੈ ਜਾਂਦਾ, ਕਾਲਾ ਮੌਤ ਦੇ ਭੈ ਨਾਲ। ਹੱਥ ਮਰੋੜਦਾ ਬੰਦਾ, ਇਹੋ ਜਿਹੇ ਹਾਲਾਤ ਹੁੰਦੇ ਆ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਮਹਾਰਾਜ ਕਹਿੰਦੇ ਇਸ ਸਰੀਰ ਦੇ ਵਿੱਚ ਕਰਮਾਂ ਰੂਪ ਜਿਹੋ ਜਿਹਾ ਬੀਜ ਪਾਏਗਾ, ਅੰਤ ਵੇਲੇ ਤੈਨੂੰ ਉਹੀ ਵੱਢਣਾ ਪਏਗਾ। ਜਿਹੋ ਜਿਹਾ ਬੀਜ ਬੰਦਿਆਂ ਤੋਂ ਬੀਜੇਗਾ ਨਾ ਕਰਮਾਂ ਦਾ, ਮਾੜਾ ਕਰਮ, ਚੰਗਾ ਕਰਮ, ਮਹਾਰਾਜ ਕਹਿੰਦੇ ਅੰਤ ਵੇਲੇ ਲੁਣੈ, ਕਹਿੰਦੇ ਉਹ ਤੈਨੂੰ ਵੱਢਣਾ ਪਏਗਾ, ਉਹ ਤੈਨੂੰ ਵੱਢਣਾ ਪਏਗਾ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਉਸ ਪਰਮਾਤਮਾ ਦੀ ਸ਼ਰਨ ਗ੍ਰਹਿਣ ਕੀਤੀ ਹੈ, ਫਿਰ ਪਰਮਾਤਮਾ ਚਰਨਾਂ ਰੂਪ ਜਹਾਜ਼ ਦਾ ਆਸਰਾ ਦਿੰਦੇ, ਕਿਉਂਕਿ ਪਰਮਾਤਮਾ ਦੇ ਚਰਨ ਜਹਾਜ਼ ਦੀ ਨਿਆਈਂ ਆ। ਜਿਨ੍ਹਾਂ ਨੇ ਪਰਮਾਤਮਾ ਦਾ ਆਸਰਾ ਲੈ ਲਿਆ, ਫਿਰ ਚਰਨਾਂ ਰੂਪ ਜਹਾਜ਼ ਦਾ ਆਸਰਾ ਦਿੰਦੇ, ਭਵ ਸਾਗਰ ਪਾਰ ਕਰਾ ਦਿੰਦੇ। ਸੇ ਭਾਦੋਇ ਨਰਕ ਨਾ ਪਾਈਅਹਿ, ਗੁਰ ਰਖਣ ਵਾਲਾ ਹੇਤ। ਕਹਿੰਦੇ ਜਿਨ੍ਹਾਂ ਨੂੰ ਗੁਰੂ ਰੱਖਣ ਵਾਲਾ ਹੈ, ਜਿਨ੍ਹਾਂ ਦਾ ਗੁਰੂ ਦੇ ਨਾਲ ਹੇਤ ਲੱਗਾ ਨਾ, ਉਹਨਾਂ ਨੂੰ ਫਿਰ ਗੁਰੂ ਅੰਤ ਵੇਲੇ ਨਰਕਾਂ 'ਚ ਨਹੀਂ ਪੈਣ ਦਿੰਦਾ। ਉਹਨਾਂ ਨੂੰ ਗੁਰੂ ਕਿਰਪਾ ਕਰਕੇ ਰੱਖ ਲੈਂਦਾ ਹੈ, ਨਰਕਾਂ 'ਚੋਂ ਬਚਾ ਲੈਂਦਾ ਹੈ। ਇਹ ਮਹਾਰਾਜ ਨੇ ਭਾਦੋਂ ਦੇ ਮਹੀਨੇ ਦਾ ਉਪਦੇਸ਼ ਸਾਨੂੰ ਕਲਯੁਗੀ ਜੀਵਾਂ ਨੂੰ ਬਖਸ਼ਿਸ਼ ਕੀਤਾ ਹੈ, ਜੋ ਸਾਡੇ ਹਿਰਦਿਆਂ ਤੇ ਵਸ ਜਾਵੇ।